ਕੀ ਹਾਲ ਚਾਲ ਨੇ ਮਿੱਤਰੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਮਿੱਤਰੋ, ਬਹੁਤ ਦਿਨਾਂ ਬਾਅਦ ਵਲੌਗ ਪਾ ਰਹੇ ਹਾਂ ਕਿਉਂਕਿ ਰੀਪਰ ਉੱਪਰ ਚੁਲਝੇ ਹੋਏ ਸੀਗੇ। ਤੇ ਤੁਹਾਨੂੰ ਜਿਵੇਂ ਪਤਾ ਆਪਣੇ ਟੂਰਨਾਮੈਂਟ ਆ ਰਿਹਾ ਹੈਗਾ, ਟਰਾਲੀ ਖਿੱਚ ਮੁਕਾਬਲਾ। ਹੁਣ ਉਹਦਾ ਟਰੈਕ ਤਿਆਰ ਕਰ ਰਹੇ ਹਾਂਗੇ, ਉੱਥੇ ਚੱਲਦੇ ਹਾਂ। ਰੀਪਰ ਵਾਲਾ ਕੰਮ ਤਾਂ ਖੜਾ ਰੱਖਿਆ ਹੈਗਾ, ਦੂਜਾ ਟਰੈਕਟਰ ਉੱਥੇ ਆਪਣਾ, ਉੱਥੇ ਚੱਲਦੇ ਹਾਂ ਆਪਾਂ, ਤੁਹਾਨੂੰ ਦਿਖਾਉਣਾ।
ਮਿੱਤਰੋ, ਮੀਂਹ ਨੇ ਇੰਨਾ ਕੰਮ ਖਰਾਬ ਕਰਤਾ, ਆਪਦੀ ਤੂੜੀ ਰਹਿ ਗਈ ਸੀਗੀ, ਸਾਰੀ ਪਈ ਆ ਅਜੇ। ਰਾਤ ਮੀਂਹ ਬਹੁਤ ਜ਼ਿਆਦਾ ਪੈ ਗਿਆ। ਮੀਂਹ ਪੈ ਤਾਂ ਦੋ ਤਿੰਨ ਦਿਨਾਂ ਤੋਂ ਰਿਹਾ, ਥੋੜਾ ਜਿਹਾ ਪੈ ਜਾਂਦਾ ਫਿਰ ਹਟ ਜਾਂਦਾ, ਦੋ ਘੰਟੇ ਕੰਮ ਹੋ ਜਾਂਦਾ। ਰਾਤ ਇੱਕ ਪੈ ਗਿਆ ਜ਼ਿਆਦਾ, ਅੱਜ ਦਾ ਦਿਨ ਤਾਂ ਰੀਪਰ ਨਹੀਂ ਚੱਲਦਾ। ਇੱਧਰ ਸਾਰੀ ਪਈ ਆ ਆਪਣੀ। ਤੇ ਟੂਰਨਾਮੈਂਟ ਵਾਲੀ ਜਗ੍ਹਾ ਵੀ ਤੁਹਾਨੂੰ ਦਿਖਾਉਣਾ ਅੱਜ ਕਿੱਥੇ ਕਰਾਉਣਾ ਆਪਾਂ।
ਮਿੱਤਰੋ, ਆਹ ਜਗ੍ਹਾ ਹੋਊਗੀ ਟੂਰਨਾਮੈਂਟ ਲਈ, ਆ ਇੱਥੇ ਸਾਹਮਣੇ। ਇੱਥੇ ਲੱਗਣਗੀਆਂ ਗਿਆਰਾਂ ਤਰੀਕ ਨੂੰ ਰੌਣਕਾਂ ਮਿੱਤਰੋ। ਤੇ ਦੇਖਦੇ ਹਾਂ ਹੁਣ ਟਰੈਕ ਟਰੂਕ ਦੀ ਤਿਆਰੀ ਕਰਦੇ ਹਾਂ। ਆਹੀ ਟਾਈਮ ਹੈ ਹੁਣ ਤਾਂ, ਨਹੀਂ ਰੀਪਰ ਹੋਈ ਹੋਏ ਫਿਰਦੇ ਆਂਗੇ ਕਰੋਂ ਦੇ। ਆ ਜਗ੍ਹਾ ਤੇ ਹੋਣਾ, ਆ ਜਗ੍ਹਾ। ਰੂਟਾਵੀਟਰ ਪਾ ਲਿਆ ਇੱਕ ਵਾਰ ਬਾਅਦ ਤਾਂ ਹਲਾ ਨਾਲ ਉਹਨੂੰ। ਤੇ ਹੁਣ ਲੰਬਾਈ ਦੇਖਦੇ ਹਾਂ, ਚੈੱਕ ਕਰਦੇ ਹਾਂ ਕਿੱਧਰੋਂ ਕਿੱਧਰ ਦਾ ਕਰਨਾ। ਫੁੱਲ ਜ਼ੋਰ 'ਚ ਚੱਲ ਰਿਹਾ ਰੂਟਾਵੀਟਰ ਦੇ ਲੋ ਕੱਟਾ ਇਹਦੇ ਪਿੱਛੇ, ਦਸ ਫੁੱਟਾ ਰੂਟਾਵੀਟਰ ਹੈ ਮਿੱਤਰ ਇਹ।
ਪਿੱਛੇ ਫੋੜ ਪਿੱਛੇ ਪਾਉਂਦੇ ਆ ਬਲੈਤੀ ਪਿੱਛੇ ਸੁਹਾਗਾ ਆਹ ਇਹ ਮਾਰਾਂਗੇ ਉੱਤੇ। ਉਹ ਉਧਰੋਂ ਟਰੈਕ ਕੱਢ ਰਹੇ ਨੇ, ਟਾਈਮ ਨੋਟ ਕਰ ਰਹੇ ਨੇ ਕਿੰਨਾ ਟਾਈਮ ਪਹੁੰਚਦਾ ਹੈ ਟਰੈਕਟਰ। ਉਧਰੋਂ ਲੱਕੜਾਂ ਦਾ ਸੁਹਾਗਾ ਪਾਇਆ ਪਿੱਛੇ,
ਇਹ ਹੁਣ ਲੱਗ ਨਹੀਂ ਰਿਹਾ, ਮਿੱਟੀ ਗਿੱਲੀ ਹੈ ਨਾ ਤਾਂ ਕਰਕੇ। ਤੇ ਦੇਖਦੇ ਉੱਪਰ ਰੱਖ ਦਿਆਂਗੇ ਵੇਟ ਵੂਟ ਜਾਂ ਸਾਰਿਆਂ ਪਿੱਛੇ ਸਾਰਾ ਕੁਝ ਜੋੜ ਲਿਆ, ਇਹਦੇ ਪਿੱਛੇ ਸੁਹਾਗਾ, ਉਹਦੇ ਪਿੱਛੇ ਦੂਜਾ ਸੁਹਾਗਾ, ਉਹ ਹਲਾਂ ਵਾਲਾ।
ਉਹ ਮਿੱਤਰੋ, ਟਰੈਕ ਦੀ ਬਾਈ ਕਰਤੀ, ਰੂਟਾਵੀਟਰ ਫੇਰਤਾ ਇੱਕ ਵਾਰ, ਦੋ ਚਾਰ ਵਾਰ ਹਲ ਫੇਰਤੇ। ਤੇ ਉਹ ਤੁਹਾਨੂੰ ਦਿਖਾਉਂਦੇ ਆ ਹੁਣ ਵੀ ਕਿਵੇਂ ਕੀ ਕੀ ਤਿਆਰ ਹੁੰਦਾ। ਫੂਸ ਵਾਲਾ ਮਿੱਤਰੋ ਇੱਕ ਦਾ ਵਾਲਾ, ਕਿਉਂਕਿ ਇਹਨੂੰ ਅੱਗ ਨਹੀਂ ਨਾ ਲਾਈ। ਰੂਟਾਵੀਟਰ ਕੱਢਦੀ ਹੁਣ।
ਤਵੀਆਂ ਲਿਆਂਦੀਆਂ ਆਪਾਂ, ਹੁਣ ਤਵੀਆਂ ਨਾਲ ਐਵੇਂ ਆ ਫੂਸ ਫਾਸ ਜਿਹਾ ਵੱਢਿਆ ਜਾਊਗਾ। ਰੂਟਾਵੀਟਰ ਨਾਲ ਪਿੱਛੇ ਉਹ ਮੇ ਉਹ ਬਣਦਾ ਸੀਗਾ, ਮਤਲਬ ਇਕੱਠਾ ਜਾਂਦਾ ਸੀਗਾ। ਤੇ ਹੁਣ ਚੱਲਦੇ ਆਂ, ਦੇਖਦੇ ਆਂ ਉੱਧਰ ਜਾ ਕੇ ਕੀ ਬਣਦਾ ਕੀ ਨਹੀਂ ਸਿਸਟਮ।
ਆ ਇੰਨੀ ਕੁ ਹਲਾਈ ਮਾਰੀ ਆ ਬਾਬੋ ਗਰਾਊਂਡ ਦੀ। ਪਹਿਲਾਂ ਅੰਦਰ ਵਾਲਾ ਬਣਾਇਆ ਸੀਗਾ, ਫਿਰ ਉਹ ਤੋਂ ਬਾਅਦ ਬਾਹਰ ਗਏ ਨੇ ਗੇੜੇ। ਛੋਟਾ ਸੀਗਾ ਗਰਾਊਂਡ ਥੋੜਾ ਜਿਹਾ।
ਤੇ ਹੁਣ ਉਹ ਉੱਥੋਂ ਉੱਥੇ ਤੱਕ, ਉਹ ਉੱਥੋਂ ਫਿਰ ਉਹ ਅੱਗੇ ਖੰਭਾ ਆ ਗਿਆ, ਨਹੀਂ ਉਹ ਅੱਗੇ ਲੈ ਕੇ ਜਾਣਾ ਸੀ ਗਰਾਊਂਡ ਹੋਰ।
ਆ ਮਿੱਤਰੋ, ਦੇਖੋ ਟਰੈਕ, ਸਾਰੀਆਂ ਤਵੀਆਂ ਤੁਵੀਆਂ ਫੁੱਲ ਆਉਣੇ ਤੇ ਲਾਉਣੇ ਆ ਰੂਟਾਵੇਟਰ।
ਚੁੱਕ ਚੁੱਕ ਦੇਂਦੀ ਦੁਨੀਆ ਕੌਣ ਅੰਬੇ ਨੂੰ ਲੱਗੀ।
ਗਰਾਊਂਡ ਨੂੰ ਇੱਕ ਵਾਰ ਰੂਟਾਵੀਟਰ ਨਾਲ ਤੇ ਆ ਵਿਚਕਾਰੇ ਹੁਣ ਅੱਗ ਲਾਈ ਐ, ਸਾਰਾ ਫੂਕ ਦਾਂਗੇ, ਉਦੋਂ ਤੱਕ ਹਵਾ ਨਾਲ ਆਪੀ ਉੱਡ ਅੱਡ ਜਾਣੀ ਹੈ ਕਾਲਕਾ।
ਪਤਾ ਦਾ ਸਾਰਾ ਅੰਦਰੋਂ ਬਾਹਰ ਬਾਹਰਲੀ ਸਾਈਡ ਰਹਿ ਗਈ ਆ ਤੇ ਪੋਲਾ ਨਹੀਂ ਹੋ ਰਿਹਾ ਮਿੱਤਰੋ। ਦੇਖਦੇ ਆ ਇੱਥੇ ਵੀ ਕਿਵੇਂ ਸੈੱਟ ਬੈਠੂ, ਇੱਕ ਬਾਏ ਤਵੀਂ ਚਲਾਈ ਜਾਂਦੇ ਆ। ਤੇ ਹੋਰ ਦੇਖੋ ਵੀ ਪਲੋ ਲਿਆਉਣੇ ਨਾ ਪੈਣਾ, ਪਲੋ ਫਿਰ ਤਾਂ ਫਿਰ ਤਾਂ ਜਮੀ ਡੂੰਘਾ ਹੋ ਜਾਊਗਾ ਕੰਮ। ਬਾਕੀ ਦੇਖੋ ਕਿਵੇਂ ਸੈਟਿੰਗ ਮੈਂ। ਮਿੱਤਰੋ ਸਲਾਹ ਕੈਂਸਲ ਹੋ ਗਈ, ਅਸੀਂ ਹੁਣ ਤਵੀਆਂ ਮੁਕਾਬਲਾ ਕਰਾਵਾਂਗੇ। ਕਦੇ ਕਿਹੜਾ ਗੇਅਰ ਲਾ ਕੇ ਦੇਖਦੇ ਨੇ, ਕਦੇ ਕਿਹੜਾ ਲਾ ਕੇ ਦੇਖਦੇ ਨੇ, ਕਦੇ ਤੀਜਾ ਕਦੇ ਚੌਥਾ, ਤੀਜਾ ਚੌਥਾ। ਮਿੱਤਰੋ ਪਲੋ ਲਿਆਉਂਦੇ ਆ, ਪਲੋ ਨਾਲ ਪੱਟਾਂਗੇ, ਹੋ ਨਹੀਂ ਰਿਹਾ ਡੂੰਘਾ ਕੰਮ। ਲੋ ਵੀ ਮਿੱਤਰੋ ਪਹੁੰਚ ਗਏ ਸੁਸਾਇਟੀ। ਪਰਾਂ ਕਰ ਲਾ ਬਾਬਾ ਬੋਤਲ ਜੀ, ਇੱਥੋਂ ਪਾਉਂਦੇ ਆ ਪਲੋ ਜੇ ਖੋਲ ਰੱਖੇ ਨੇ। ਤੇ ਆ ਕੇ ਮਿੱਤਰੋ ਹਾਂ ਕਰਤਾ ਪੌਦ ਵਾਲਾ ਥਾਂ ਜਿਹਾ ਤਿਆਰ, ਕਿਆਰੀ ਕਿਆਰੇ। ਸਟੇ ਤੁਹਾਨੂੰ ਦੱਸਦਾ ਮੈਂ ਕਿੱਥੇ ਲਾਵਾਂਗੇ, ਇੱਧਰਲੇ ਪਾਸੇ ਆ ਵੱਟ ਤੋਂ ਆ ਦੂਜੇ ਖੰਭੇ ਤੇ ਜਮੀ ਸੈਂਟਰ 'ਚ ਉੱਥੋਂ ਲਾਵਾਂਗੇ ਸਟੇਜ। ਮਿੱਟੀ ਦੇਖੋ ਹੁਣ ਕਿਹੜੇ ਰੰਗ ਦੀ ਨਿਕਲ ਰਹੀ ਹੈ ਥੱਲੋਂ, ਦੇਖ ਲਓ ਕਿਹੜੇ ਰੰਗ ਦੀ ਕੱਢਤੀ ਥੱਲੋਂ। ਹੁਣ ਇਹ ਇਹਦੇ ਬਣੂਗੀ ਗੱਲਬਾਤ, ਇੱਥੇ ਲੱਗੂ ਪਤਾ ਕਿਹੜਾ ਲਿਆਂਦਾ ਖਿੱਚ ਖੁੱਚ ਕੇ। ਪਰ ਹੁਣ ਇਹਨੂੰ ਹੀ ਛੱਡ ਦਾਂਗੇ, ਹਵਾ ਲੱਗ ਜੂਗੀ ਇਹਦੇ 'ਚ। ਇੰਚ ਟੇਪ ਅਠਾਰਾਂ ਫੁੱਟ ਦੀ ਜਿਹਦੇ ਨਾਲ ਟਰੈਕ ਮਿਲਣਾ ਸੀ। ਮਿੱਤਰੋ ਟਰੈਕ ਮਿਲ ਲਈਏ, ਵੱਟਾਂ ਪਾ ਲਈਏ, ਫੇਰ ਵਾਈ ਜਾਵਾਂਗੇ ਵਿੱਚ ਵਿੱਚ। ਇਹਦੇ ਨਾਲ ਮਿਣ ਕੇ ਲਾ ਦਈਏ ਨਿਸ਼ਾਨੀਆਂ।
ਮਿੱਤਰੋ ਹੁਣ ਬਾਹਰਲੀ ਵੱਟ ਪਾ ਲਈਏ, ਅੰਦਰ ਅੰਦਰ ਵਾਲੀ ਮਿਣ ਕੇ ਪਾ ਲਾਂਗੇ।
ਵੱਟ ਜੀ ਪਾਈ ਆ, ਮਤਲਬ ਅਜੇ ਵੀ ਆਹ ਦੇਖਦੇ ਸੀ ਵਾਹ ਕੇ ਵੀ ਕਿਵੇਂ ਪਾਉਂਦਾ ਹੈਗਾ। ਤੇ ਆਹ ਦੜੇ ਜਿਹੇ ਤੋੜਨੇ ਪੈਣਗੇ ਮਿੱਤਰੋ ਰੂਟਾਵੀਟਰ ਕਰਕੇ ਸੈੱਟ, ਰੂਟਾਵੀਟਰ ਨਾਲ ਸੈੱਟ ਕਰਨਾ ਪਊਗਾ ਇੱਕ ਵਾਰ, ਫੇਰ ਇਹਦੀ ਗੱਲ ਬਣੂਗੀ। ਇਹਨੂੰ ਹਵਾ ਲਵਾ ਦਾਂਗੇ ਦੋ ਕੁ ਦਿਨ, ਫੇਰ ਇਹ ਸੁੱਕ ਜੂਗੀ ਮਿੱਟੀ, ਫੇਰ ਸੈੱਟ ਹੋ ਜੂਗਾ।
ਤੇ ਕਰਤੀ ਤਿਆਰੀ, ਤੇ ਹੁਣ ਉਹ ਦੇਖਦੇ ਆ ਕੀ ਪਾਉਂਦੇ ਨੇਗੇ।
ਉਹ ਹਲ ਫੁਲ ਫੇਰਨ ਲੱਗੇ ਨੇ ਨਾ ਓਏ। ਆਪਾਂ ਭਵਾਨੀਗੜ੍ਹ ਚੱਲਦੇ ਆ ਪਹਿਲਾਂ ਤਾਂ,
ਤੇ ਕਿਉਂਕਿ ਪੋਸਟਰ ਜੇ ਬਣਵਾਉਣੇ ਨੇ ਦੋ ਚਾਰ ਕ, ਉਹਨਾਂ ਦਾ ਕਰ ਆਈਏ ਕੰਮ ਜਾਂ ਕੰਪਲੀਟ।
ਮਿੱਤਰੋ ਕੀ ਹਾਲ ਚਾਲ ਨੇ ਮਿੱਤਰੋ? ਤੇ ਅਗਲੀ ਸਵੇਰ ਰਾਤ ਉਸ ਤੋਂ ਬਾਅਦ ਪੋਸਟਰ ਪਾਸਟਰ ਬਣਵਾ ਕੇ ਪਿੰਡ ਆ ਗਏ ਸੀਗੇ। ਤੇ ਹੁਣ ਸਵੇਰ ਦੇ ਪੱਠਿਆਂ ਵਾਲਾ ਥਾਂ ਵਾਹੁਣ ਲੱਗਿਆ ਹੋਇਆ ਸੀਗਾ ਤਵੀਆਂ ਨਾਲ, ਹੁਣ ਇਹ ਵਾਇਆ ਹੈਗਾ। ਹੁਣ ਤੁਹਾਨੂੰ ਮਿੱਟੀ ਦਿਖਾਊਂਗਾ ਵੀ ਅਸਲ ਟਰੈਕ 'ਚ ਮਿੱਟੀ ਹੋਣੀ ਕਿਹੋ ਜਿਹੀ ਚਾਹੀਦੀ ਹੈ। ਜਿਹੋ ਜਿਹਾ ਮੈਂ ਹੁਣ ਥਾਂ ਵਾਹਿਆ ਰੇਸਲੀ ਮਿੱਟੀ, ਇਹੋ ਜਿਹੀ ਮਿੱਟੀ 'ਚ ਟੂਰਨਾਮੈਂਟ ਹੋਵੇ ਤਾਂ ਸਵਾਦ ਹੀ ਆ ਜੇ। ਉਹ ਵਾਲੀ ਮਿੱਟੀ ਮਿੱਤਰੋ ਸੈੱਟ ਕਰਨੀ ਪਊਗੀ ਜੇ ਆਪਾਂ ਨੂੰ, ਸੁੱਕੂਗੀ ਮਾੜੀ ਮੋਟੀ ਤਾਂ ਜਾ ਕੇ ਉਹਦੀ ਗੱਲ ਬਣੂਗੀ। ਤੇ ਤੁਹਾਨੂੰ ਦਿਖਾਉਣਾ ਅੱਗੇ, ਹੁਣ ਹਲ ਹੁਲ ਫੇਰਦੇ ਆ ਇੱਥੇ।
ਮਿੱਤਰੋ ਵੇਲੇ ਬੁੱਲੇ ਹੋ ਕੇ ਹੁਣ ਚੱਲਿਆ ਨਾਭੇ,
ਨਾਭੇ ਚੱਲਦੇ ਆ, ਉੱਥੋਂ ਲੈ ਕੇ ਆਉਣਾ ਟਰੋਫੀਆਂ, ਟਰੋਫੀਆਂ ਦਾ ਸਨਮਾਨ ਚਿੰਨ੍ਹ ਦਾ ਆਰਡਰ ਦੇ ਕੇ ਆਉਣਾ ਹੈਗਾ। ਤੇ ਆ ਬਾਹੂ ਜੀ ਚੈੱਕ ਕਰਾ ਲਈਏ, ਤੁਰਦੇ ਆ।
ਆ ਗਏ
ਟਰੋਫੀ ਟਰੂਫੀ ਡਨ। ਤੇ ਨਾਭੇ ਚੋਂ ਨਿਕਲਦੇ ਨਹੀਂ, ਖਾਣ ਪੀਣ ਨੂੰ ਪਹਿਲਾਂ ਹੋਣ ਦੇਣਾ। ਹਜੇ ਵੀ ਟਿਸ਼ੂ ਪੇਪਰ ਨਾਲ ਮੂੰਹ ਸਾਫ਼ ਕਰੀ ਜਾਂਦਾ। ਮੂੰਹ ਇੱਧਰ ਕਰ ਓਏ ਝੋਟਿਆ। ਹੁਣ ਪਹਿਲਾਂ ਪਹਿਲਾਂ ਕੁਲਚੇ, ਫਿਰ ਫਿਰ ਗੰਨੇ ਦਾ ਜੂਸ, ਹੁਣ ਸੌਫਟੀਆਂ।
ਤਾਰਾਂ ਕਰਾ ਲੈ।
ਵਧੀਆ ਬਣਾ ਦੀ ਬਈ। ਮਿੱਤਰੋ, ਟਰੋਫੀਆਂ ਤੁਹਾਨੂੰ ਦਿਖਾਵਾਂਗੇ, ਹੁਣ ਨਹੀਂ ਦਿਖਾ ਸਕਦੇ ਤੁਹਾਨੂੰ, ਟੂਰਨਾਮੈਂਟ ਵਾਲੇ ਦਿਨ ਦਿਖਾਵਾਂਗੇ।
ਕਰ ਗਿਆ ਸੀ
ਇਹ ਚੀਜ਼ਾਂ ਵੀਹ ਰੁਪਏ ਚ ਦੋ ਦੋ ਕੌਣ। ਚੱਜ ਨਾਲ, ਚੱਜ ਨਾਲ ਜੀ, ਚੱਜ ਨਾਲ। ਤੂੰ ਨਹੀਂ ਲੈ ਕੇ ਆਇਆ ਦੋ? ਇਹ ਤਾਂ ਵੀਰੇ ਫਿਰ ਇਹਦਾ ਬਈ ਉਹੀ ਪਰਸਨ ਨੂੰ ਮਿਲਦੇ ਹੁੰਦੇ ਨੇ, ਕਮੇਟੀ ਮੈਂਬਰ ਨੂੰ ਮਿਲਦੇ ਹੁੰਦੇ ਨੇ ਦੋ ਕੌਣ ਤਾਂ। ਆ ਕਰੂਜ਼ ਖੜੀ ਆ ਇੱਥੇ ਆਪਣੇ ਲਾਗੇ ਤਾਗੇ, ਆਪਣੇ ਮਿੱਤਰ ਦੀ ਆ ਵੀ, ਇਹ ਵੇਚਣੀ ਹੈਗੀ ਵੀਰੇ। ਤੇ ਗੱਡੀ ਐਨ ਜਮੀ ਕਲੀਨ ਹੈਗੀ, ਬਸ ਆ ਥੋੜੀ ਜਿਹੀ ਰਬੜ ਨਿਕਲੀ ਆ ਬਸ ਟਾਕੀ ਦੀ ਇੱਥੋਂ, ਤੇ ਬਾਕੀ ਗੱਡੀ ਓਕੇ, ਇੱਕ ਪਿਛਲਾ ਟਾਇਰ ਨਹੀਂ ਹੈਗਾ ਵੀਰੇ ਇਹਦਾ। ਤੇ ਬਾਕੀ ਵੀਰੇ ਸਕ੍ਰੈਚ ਤਾਂ ਮੈਂ ਕਹਿੰਦਾ ਜਮੀ ਨਹੀਂ ਹੈਗਾ, ਦੇਖੋ ਜਮੀ ਹੀ ਸਕ੍ਰੈਚ ਨਹੀਂ ਹੈਗਾ ਵੀਰੇ, ਜਮਾ ਜਾਇਜ਼ ਰੇਟ ਤੇ ਦੇ ਦਾਂਗੇ ਵੀਰੇ।
ਮੁੱਲ ਦੋ ਲੱਖ ਦਸ ਹਜ਼ਾਰ।
ਓਕੇ ਨਾ
ਓਕੇ।
ਵੀਰੇ? ਆ ਦੇਖੋ, ਏਅਰ ਬੈਗ ਵੀ ਤੁਹਾਨੂੰ ਨਾਲ ਦਵਾਂਗੇ, ਆਹ ਜਿਹੜਾ ਚੱਲਿਆ ਹੋਇਆ, ਠੀਕ ਹੈ।
ਉਹ ਖੁੱਲਿਆ ਪਿਆ।
ਨਾਲ ਵਾਈਪਰ ਵੂਪਰ ਹੈਗੇ ਨੇ ਓਕੇ, ਹਾਰਨ ਵੀ ਹੈਗੇ ਨੇ ਦੇਖੋ ਬਾਈ। ਬਾਈ ਨਾਲ ਹੋਰ ਸਭ ਤੋਂ ਵੱਡੀ ਗੱਲ, ਹਾਰਨ ਨਾਲ ਨੇ ਵੀਰੇ, ਨਾਲ ਦੇ ਗੱਡੀ ਦੇ, ਠੀਕ ਹੈ ਵੀਰੇ। ਤੇ ਬਾਕੀ ਓਕੇ ਰਿਪੋਰਟ ਹੈ, ਰੈਗੂਲੇਟਰ, ਇੰਟਰਕੂਲਰ ਸਾਰਾ ਕੁਝ ਓਕੇ ਹੈ ਵੀਰੇ। ਜਿਹੜੇ ਨੇ ਲੈਣੀ ਹੋਊਗੀ ਮੈਨੂੰ ਡੀਐਮ ਕਰ ਸਕਦਾ। ਤੇ ਹੁਣ ਆ ਬਣਵਾਉਣ ਵਾਗੇ ਸੀਗੇ ਇਹ ਆਪਣਾ ਐਸਐਚਓ ਤੇ ਆਪਣੇ ਥਾਣੇ 'ਚ, ਮਤਲਬ ਉਹ ਦੇਣ ਲਈ, ਇਨਵੀਟੇਸ਼ਨ ਦੇਣ ਲਈ। ਤੇ ਹੁਣ ਚੱਲਦੇ ਆਂ ਦੁਬਾਰਾ ਗਰਾਊਂਡ ਤੇ, ਗਰਾਊਂਡ 'ਚ ਚੱਲ ਕੇ ਦਿਖਾਉਂਦੇ ਆ ਉੱਥੋਂ ਦੀ ਰੌਣਕ ਰੌਣਕ ਕੀ ਹੈ। ਦੇਖ ਲਓ ਮਿੱਤਰੋ, ਅੱਜ ਦੀ ਕੰਡੀਸ਼ਨ ਗਰਾਊਂਡ ਦੀ। ਹੈਗਾ ਤਾਂ ਗਿੱਲਾ ਹੀ ਆ, ਪਰ ਬਣਾ ਦਾਂਗੇ ਗੱਲ ਇਹਦੀ ਹੌਲੀ ਹੌਲੀ। ਆ ਡਲੇ ਡੁਲੇ ਜੇ ਕਰਨੇ ਪੈਣਗੇ ਸੈੱਟ। ਰੂਟਾਵੀਟਰ ਤਾਂ ਨਹੀਂ ਫੇਰਿਆ ਕੱਲ? ਰੂਟਾਵੀਟਰ ਦੀ ਉਹ ਕਮੀ ਮਾਰ ਰਹੀ ਇਹਦੇ ਤੋਂ। ਆਹ ਵਲੋਗ ਕਰਦੇ ਮਿੱਤਰੋ ਇੱਥੇ ਹੀ ਐਂਡ, ਤੁਹਾਨੂੰ ਟੂਰਨਾਮੈਂਟ ਵਾਲੇ ਦਿਨ ਦਿਖਾਵਾਂਗੇ ਵਲੌਗ।